ਤੇ hello guys, welcome to new vlog. ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ I hope ਤੁਸੀਂ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਵਧੀਆ ਹੋਵੋਗੇ ਤੇ ਪ੍ਰਮਾਤਮਾ ਕਰੇ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣ। ਤੇ ਸੁਬਾਹ ਦੇ ਵੱਜ ਚੁੱਕੇ ਨੇ ਸਵਾ ਪੰਜ, ਪੰਜ ਦਸ। ਵੈਸੇ ਉੱਠੀ ਤਾਂ ਮੈਂ ਚਾਰ ਵਜੇ ਸੀ, ਬਟ ਮੈਂ ਅੱਜ ਬਹੁਤ ਜਲਦੀ ਵਿੱਚ ਸੀਗੀ ਤੇ ਅੱਜ ਮੈਂ ਉੱਠੀ ਤਾਂ ਬਹੁਤ ਜਲਦੀ ਸੀਗੀ, ਸੁਬਾਹ ਪੰਜ ਵਜੇ, ਸੌਰੀ ਚਾਰ ਵਜੇ। ਤੇ ਲੇਕਿਨ ਅੱਜ ਮੈਂ ਬਹੁਤ ਜਲਦੀ ਦੇ ਵਿੱਚ ਸੀਗੀ ਕਿਉਂਕਿ ਨਰਿੰਦਰ ਨੇ ਜਾਣਾ ਸੀ ਘਰੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਉਹਨਾਂ ਦੀ ਸੀਗੀ ਅੱਜ ਰੈਸਟ, ਤੇ ਇੱਕ ਤਾਂ ਮੇਰੇ ਸੂਟ ਦਿੱਤੇ ਹੋਏ ਸੀ ਉੱਥੇ ਬਹਾਨੇ, ਤੇ ਵੈਸੇ ਵੀ ਉਹਨਾਂ ਨੂੰ ਲੱਗਦਾ ਵੀ ਚਲੋ ਘਰੇ ਚੱਕਰ ਲੱਗ ਜਾਂਦੇ ਇਸ ਬਹਾਨੇ, ਇਸ ਕਰਕੇ ਉਹਨਾਂ ਨੇ ਘਰੇ ਜਾਣਾ ਸੀਗਾ। ਤੇ ਮੈਂ ਚਾਰ ਵਜੇ ਉੱਠੀ, ਚਾਰ ਪੰਜ ਤੇ ਸਾਢੇ, ਮਤਲਬ ਕਿ ਪਹਿਲਾਂ ਦਿਖਾ ਰਿਹਾ ਸੀ ਪੌਣੇ ਪੰਜ ਟ੍ਰੇਨ, ਜਦੋਂ ਅਸੀਂ ਦੇਖੀ ਉਹ ਦਿਖਾ ਰਿਹਾ ਸੀ ਸਾਢੇ ਚਾਰ ਵਜੇ ਟ੍ਰੇਨ। ਜਲਦੀ ਜਲਦੀ ਉਹਨਾਂ ਦਾ ਨਾਸ਼ਤਾ ਬਣਾ ਕੇ ਦਿੱਤਾ ਮੈਂ, ਚਾਰ ਪਰਾਂਠੇ ਬਣਾ ਕੇ ਦਿੱਤੇ ਨਾਲ, ਤੇ ਸਬਜ਼ੀ ਪਈ ਸੀਗੀ ਤੇ ਸਬਜ਼ੀ ਨਾਲ ਦੇ ਤੇ ਕਿ ਰਸਤੇ ਦੇ ਵਿੱਚ ਖਾ ਲੈਣਗੇ, ਕਿਉਂਕਿ ਸਾਢੇ ਅੱਠ ਪੌਣੇ ਨੌ ਤਾਂ ਘਰੇ ਹੀ ਪਹੁੰਚ ਜਾਣਾ, ਫਿਰ ਘਰੇ ਜਾ ਕੇ ਖਾ ਲੈਣਗੇ, ਇਸ ਕਰਕੇ। ਤੇ ਫਿਰ ਮੈਂ ਉਹਨਾਂ ਨੂੰ ਛੱਡ ਕੇ ਆਈ ਅੱਜ ਦਿਲ ਨਰੇਲਾ ਦੇ ਵਿੱਚ, ਮਤਲਬ ਕਿ ਕਾਫੀ ਦੂਰ ਘਰ ਤੋਂ ਛੱਡ ਕੇ ਆਈ। ਤੇ ਸੁਬਾਹ ਸੁਬਾਹ ਤੇ ਲੇਕਿਨ ਉੱਥੇ ਮਤਲਬ ਮੰਡੀ ਪੈਂਦੀ ਹੈ, ਸਬਜ਼ੀ ਮੰਡੀ, ਤੇ ਜਿੱਥੇ ਕਿ ਸਬਜ਼ੀ ਮੰਡੀ ਵੀ ਪੈਂਦੀ ਹੈਗੀ ਤੇ ਇੱਕ ਉਹ ਵੀ ਆ ਜਿੱਥੇ ਮਤਲਬ ਕਿ ਆਪਣੀਆਂ ਫਸਲਾਂ ਬੀਜੀਆਂ ਜਾਂਦੀਆਂ ਨੇ, ਉਹ ਵਾਲੀ ਮੰਡੀ ਵੀ ਹੈਗੀ ਆ। ਤੇ ਉੱਥੇ ਜਾ ਗਈ ਅੱਜ ਮੈਂ ਤੇ ਉੱਧਰ ਛੱਡਣ, ਤੇ ਉੱਥੇ ਇੰਨੇ ਟਰੱਕ ਲੱਗੇ ਹੁੰਦੇ ਆ ਨਾ, ਕਿਉਂਕਿ ਚਾਵਲਾਂ ਦੇ ਦਿਨ ਨੇ ਤੇ ਚਾਵਲ ਨਾ ਉਹਦੇ ਵਿੱਚ ਭਰ ਕੇ ਲੈ ਕੇ ਜਾਂਦੇ, ਤੇ ਇੰਨੇ ਜ਼ਿਆਦਾ ਟਰੱਕ ਲੱਗੇ ਹੁੰਦੇ ਆ ਨਾ, ਬਹੁਤ ਜ਼ਿਆਦਾ। ਤੇ ਉੱਥੋਂ ਦੀ ਮੈਂ ਲੈ ਕੇ ਆਈ ਤੇ ਮੈਨੂੰ ਇੱਕ ਤਰ੍ਹਾਂ ਡਰ ਵੀ ਲੱਗੇ। ਮੈਂ ਨਰਿੰਦਰ ਨੂੰ ਕਿਹਾ ਸੀ ਮੈਂ ਨਹੀਂ ਜਾਣਾ, ਬਟ ਉਹ ਕਹਿੰਦੇ ਵੀ ਸਕੂਟਰੀ ਮੋੜ ਲਿਆ, ਵੀ ਸੌ ਰੁਪਇਆ ਤੇ ਕਿਰਾਇਆ ਪਊਗਾ ਕੜੀ ਦਾ, ਕੀ ਫਾਇਦਾ। ਫਿਰ ਮੈਂ ਕਿਹਾ ਹਾਂ ਇਹ ਵੀ ਗੱਲ ਸਹੀ ਹੈ। ਫਿਰ ਮੈਂ ਮੋੜ ਕੇ ਲੈ ਕੇ ਆਈ ਸਕੂਟਰੀ। ਫਿਰ ਮੈਂ ਨਾ ਇੱਧਰ ਦੀ ਇੱਕ ਰਸਤਾ ਗਾ ਜਿੱਥੋਂ ਅਸੀਂ ਨੋਰਮਲੀ ਜਾਂਦੇ ਹਾਂ, ਮਤਲਬ ਕਿ ਉੱਥੇ ਪੇੜ ਵਗੈਰਾ ਬਹੁਤ ਨੇ, ਪਾਰਕ ਆ ਸਾਈਡਾਂ 'ਤੇ। ਫਿਰ ਮੈਂ ਉਸ ਸਾਈਡ ਤੋਂ ਨਹੀਂ ਆਈ, ਕਾਫੀ ਅੰਧੇਰਾ ਸੀਗਾ ਤੇ ਲੇਕਿਨ ਮੈਂ ਉੱਪਰ ਦੀ ਇੱਕ ਰਸਤਾ ਹੈਗਾ ਗਾ ਜਿਹੜਾ ਮੇਨ ਰੋਡ 'ਤੇ ਪੈਂਦਾ, ਫਿਰ ਮੈਂ ਉੱਥੋਂ ਦੀ ਆਈ। ਮੈਨੂੰ ਉਹਨਾਂ ਨੇ ਕਿਹਾ ਸੀ ਵੀ ਇੱਥੋਂ ਦੀ ਜਾਣਾ ਤਾਂ, ਮੈਂ ਕਿਹਾ ਚਲੋ ਠੀਕ ਹੈ। ਤੇ ਬਸ ਹੁਣ ਬਸ ਫਾਈਨਲੀ ਉਹਨਾਂ ਛੱਡ ਕੇ ਆਈ। ਹੁਣ ਮੈਨੂੰ ਫੋਨ ਕਰੀ ਜਾਂਦੀ ਸੀ ਵੀ ਤੂੰ ਪਹੁੰਚ ਤਾਂ ਗਈ ਠੀਕ ਠਾਕ ਘਰੇ? ਮੈਂ ਕਿਹਾ ਹਾਂ, ਤੁਹਾਨੂੰ ਕਿਹੜਾ ਮੇਰੀ ਫਿਕਰ ਹੈਗੀ, ਤਾਂ ਹੀ ਕਰਕੇ ਤਾਂ ਮੈਂ ਕਿਹਾ ਸੀ, ਰਾਤ ਮਨਾ ਕੀਤਾ ਸੀ, ਫਿਰ ਵੀ ਕਹਿੰਦੇ ਨਹੀਂ ਛੱਡਿਆ ਛੱਡਿਆ। ਦੂਜਾ ਜੀ ਵੀ ਸੁਬਾਹ ਸੁਬਹ ਫੀਵਰ ਲੱਗ ਰਿਹਾ ਗਾ, ਤੇ ਜਦੋਂ ਉੱਠੀ ਨਾ ਮੈਥੋਂ ਉੱਠੀ ਨਹੀਂ ਜਾ ਰਿਹਾ ਸੀਗਾ ਅੱਜ, ਤੇ ਬੜੀ ਮੁਸ਼ਕਲ ਨਾਲ ਉਹਨਾਂ ਨਾਸ਼ਤਾ ਬਣਾ ਕੇ ਦਿੱਤਾ। ਫਿਰ ਉਹ ਕਹਿੰਦੇ ਸੀ ਵੀ ਮੈਂ ਨਹੀਂ ਜਾਂਦਾ, ਰਹਿ ਪੈਂਦਾ। ਮੈਂ ਕਿਹਾ ਨਹੀਂ ਚਲ ਚਲੇ ਜਾਓ ਫਿਰ, ਕਿਉਂਕਿ ਕਈ ਵਾਰ ਛੁੱਟੀ ਨਹੀਂ ਆਉਂਦੀ ਹੈਗੀ। ਤੇ ਇੱਕ ਵਾਰੀ ਤੇ ਬੱਚੇ ਹਜੇ ਦੇਖ ਲਓ ਤੁਸੀਂ ਆ ਪਏ ਨੇ, ਉਹ ਪਏ ਨੇ ਬੱਚੇ। ਤੇ ਲਾਈਟ ਮੈਂ ਔਨ ਨਹੀਂ ਕੀਤੀ ਹੈਗੀ ਕਿ ਚਲੋ ਬੱਚੇ ਹੈ ਨਾ ਡਿਸਟਰਬ ਹੋ ਜਾਂਦੇ। ਵੈਸੇ ਵੀ ਉਪਿੰਦਰ ਨੂੰ ਪੰਜ ਤਾਂ ਵੱਜ ਚੁੱਕੇ, ਉਠਾਉਣੀ ਹੈ, ਕਿਉਂਕਿ ਉਪਿੰਦਰ ਦਾ ਹੈਗਾ ਅੱਜ ਹਿੰਦੀ ਦਾ ਪੇਪਰ, ਤੇ ਹਿੰਦੀ 'ਚ ਮੈਂ ਤੁਹਾਨੂੰ ਦੱਸੀ ਹੈ ਪਹਿਲੀ ਕਿ ਗਲਤੀਆਂ ਕਾਫੀ ਕਰਦਾ ਲਿਖਣ ਦੇ ਵਿੱਚ, ਸੋ ਇਸ ਕਰਕੇ ਥੋੜ੍ਹੀ ਜਿਹੀ ਪ੍ਰੈਕਟਿਸ ਕਰਵਾ ਦਿੰਦੀ ਹਾਂ। ਤੇ ਪਹਿਲਾਂ ਬਣਾ ਭਾਈ ਉਪਿੰਦਰ ਹੋ ਗਿਆ ਤਿਆਰ, ਉਪਿੰਦਰ ਕਰ ਰਿਹਾ ਹੈਗਾ ਨਾਸ਼ਤਾ, ਖਾ ਰਿਹਾ ਹੈਗਾ ਪਰਾਂਠਾ, ਨਮਕ ਮਿਰਚ ਪਾ ਕੇ ਪਰਾਂਠਾ ਬਣਾ ਕੇ ਦਿੱਤਾ ਸੀ ਉਪਿੰਦਰ ਨੂੰ ਮੈਂ, ਕਿਉਂਕਿ ਉਪਿੰਦਰ ਨੇ ਇਕੱਲੇ ਨਹੀਂ ਜਾਣਾਗਾ।
ਸ਼ਰਟ ਬੰਦ ਨਹੀਂ ਕੀਤੀ ਹਜੇ।
ਨਿਮਰਤ ਦੀ ਅੱਜ ਹੋ ਗਈ ਛੁੱਟੀ, ਇਹਨੇ ਵੱਡੇ ਭਾਈ ਨੇ ਕਰਵਾਈ ਆ ਆਪਦੇ ਦਮ ਤੇ।
ਵੱਡੇ ਭਾਈ ਨੇ ਕਿਹਾ ਕਿ ਮੰਮਾ ਕਰਵਾ ਦਿਓ, ਕਰਵਾ ਦਿਓ, ਉਹ ਤਾਂ ਤਿਆਰ ਹੋ ਗਏ।
ਕੱਲ
ਜਦੋਂ ਮੈਂ ਪੁੱਛਿਆ ਸੀ ਉਪਿੰਦਰ ਇਹ ਜਾਣ ਨੂੰ ਕਹਿੰਦੀ ਹੈ, ਤੂੰ ਕਹਿੰਦਾ ਮੰਮਾ ਨਹੀਂ ਕਰਵਾ ਦਿਓ, ਕੋਈ ਗੱਲ ਨਹੀਂ ਛੁੱਟੀ। ਵੈਸੇ ਨਿਮਰਤ ਦੀ ਸੈਚਰਡੇ ਛੁੱਟੀ ਹੁੰਦੀ ਹੈ, ਬਟ ਅੱਜ ਕੀ ਹੋਇਆ ਨਾ,
ਮੈਨੂੰ ਭੇਜ, ਮੇਰੀ ਵੀ ਛੁੱਟੀ ਕਰਵਾ ਜਾ, ਮੈਂ ਕਹੂੰਗਾ।
ਗੱਲ ਸੁਣ, ਨਿਮਰਤ ਦੀ ਸੈਚਰਡੇ ਛੁੱਟੀ ਹੁੰਦੀ ਹੈ, ਬਟ ਅੱਜ ਨਾ ਪਤਾ ਨਹੀਂ ਕਿਉਂ ਸੈਚਰਡੇ ਸੋਮਵਾਰ ਦੀ ਛੁੱਟੀ ਹੈ, ਤਾਂ ਕਰਕੇ ਪਤਾ ਨਹੀਂ ਕਿਸ ਲਈ ਅੱਜ ਬੁਲਾ ਲਿਆ। ਤੇ ਇਹ ਵੀ ਪਤਾ ਅੱਜ ਬੱਚੇ ਬਹੁਤ ਘੱਟ ਜਾਣਗੇ, ਕਿਉਂਕਿ ਸੈਚਰਡੇ ਸੰਡੇ ਨੂੰ ਨਾ ਬੱਚਿਆਂ ਦੀ ਦੋ ਛੁੱਟੀਆਂ ਕਰਕੇ ਪੇਰੈਂਟਸ ਕਿਤੇ ਨਾ ਕਿਤੇ ਪ੍ਰੋਗਰਾਮ ਬਣਾ ਲੈਂਦੇ ਆ ਵੀ ਜਾਵਾਂਗੇ ਜਾਂ ਕੋਈ ਕੰਮ ਧੰਦੇ ਕਰਨੇ ਹੁੰਦੇ ਆ ਨਾ, ਤੇ ਬਹੁਤ ਘੱਟ ਬੱਚੇ ਜਾਣਗੇ ਕਿਉਂਕਿ ਸੈਚਰਡੇ ਨੂੰ ਸਕੂਲ ਲੱਗਦਾ ਹੀ ਨਹੀਂ, ਤਾਂ ਸੋ ਇਸ ਕਰਕੇ ਨਿਮਰਤ ਨੂੰ ਵੀ ਨਹੀਂ ਭੇਜਿਆ। ਬਾਕੀ ਮੈਨੂੰ ਵੀ ਫੀਵਰ ਹੋ ਰਿਹਾ ਔਰ ਨਿਮਰਤ ਨੂੰ ਵੀ ਹੋ ਰਿਹਾ ਗਾ ਜ਼ੁਕਾਮ ਕਰਕੇ, ਤਬੀਅਤ ਇੰਨੀ ਤਬੀਅਤ ਇੰਨੀ ਡਾਊਨ ਹੋ ਰਹੀ ਹੈ।
ਕੋਈ ਨਹੀਂ ਮੰਮਾ, ਕੋਈ ਨਹੀਂ ਮੰਮਾ, ਮੈਂ ਮੈਂ ਵੀ ਕੱਲ ਛੁੱਟੀ ਲਊਂਗਾ।
ਤੇਰੀਆਂ ਛੁੱਟੀਆਂ ਹੁਣ ਪੇਪਰਾਂ 'ਚ ਥੋੜ੍ਹੀਆਂ ਆ ਰਹੀਆਂ ਨੇ,
ਵੀਡੀਓ 'ਚ ਆ ਗਿਆ ਹੁਣ, ਵੀਡੀਓ 'ਚ ਨੋਟ ਹੋ ਗਿਆ। ਮੈਂ ਮੈਂ ਨਹੀਂ ਮੈਨੂੰ ਕਰਵਾਈ, ਹੁਣ ਨਿਮਰਤ ਮੇਰੀ ਕਰਵਾਊਗੀ।
ਤੇ ਇੰਨੀ ਜ਼ਿਆਦਾ ਤਬੀਅਤ ਡਾਊਨ ਹੋ ਰਹੀ ਹੈ ਮੇਰੀ ਬਹੁਤ ਜ਼ਿਆਦਾ। ਸੁਬਾਹ ਨਰਿੰਦਰ ਗਿਆ ਉਦੋਂ ਵੀ ਫੀਵਰ ਲੱਗ ਰਿਹਾ ਸੀ, ਉਹ ਕਹਿੰਦੇ ਸੀ ਮੈਂ ਨਹੀਂ ਜਾਂਦਾ, ਫਿਰ ਮੈਂ ਕਿਹਾ ਚਲੋ ਚਲੇ ਜਾਓ ਤੁਸੀਂ ਤਾਂ। ਤੇ ਬਟ ਹੁਣ ਮੈਨੂੰ ਕਾਫੀ ਅੱਖਾਂ ਬੰਦ ਹੋ ਰਹੀਆਂ, ਬਸ ਉਪਿੰਦਰ ਨੂੰ ਭੇਜੂ ਔਰ ਸੌਂਗੀ ਦੋ ਤਿੰਨ ਘੰਟੇ ਪਹਿਲਾਂ ਤਾਂ। ਇੱਕ ਤਾਂ ਨਾ ਅਨਰੈਸਟ ਹੋ ਜਾਂਦੀ ਹੈ ਪਤਾ, ਸੁਬਾਹ ਡੇਲੀ ਕਿਤੇ ਢਾਈ ਵਜੇ ਉੱਠੋ, ਕਿਤੇ ਕਿੰਨੇ ਵਜੇ ਉੱਠੋ। ਤੇ ਦੂਸਰਾ ਇਹ ਆ ਕਿ ਉਪਿੰਦਰ ਦੇ ਪੇਪਰ ਚੱਲਦੇ ਆ, ਸਾਰਾ ਦਿਨ ਇਹ 'ਤੇ ਵੀ ਕਾਫੀ ਮਿਹਨਤ ਕਰਨੀ ਪੈਂਦੀ ਹੈਗੀ ਤੇ ਦਿਮਾਗੀ ਤੌਰ 'ਤੇ ਥੱਕ ਜਾਂਦੇ ਆ। ਤੇ ਨਹੀਂ ਵੈਸੇ ਨਾ ਚੇਂਜ ਹੋ ਰਿਹਾ ਨਾ ਮੌਸਮ, ਕੋਲਡ ਵਗੈਰਾ ਹੋ ਰਿਹਾ ਹੈਗਾ, ਇਸ ਕਰਕੇ ਹੋ ਰਿਹਾ। ਦੇਖ ਮਾਂ ਨੂੰ ਕਿਵੇਂ ਕਰਦਾ, ਤੇ ਇਸ ਕਰਕੇ ਨਾ ਕੋਲਡ ਹੋ ਰਿਹਾ, ਕੋਲਡ ਨਾਲ ਫੀਵਰ ਹੋ ਰਿਹਾ ਤੇ ਉਹ ਸਿਰ ਫਟ ਰਿਹਾ ਤੇ ਅੱਖਾਂ ਜਲਣ ਕਰ ਰਹੀਆਂ ਪੂਰੀਆਂ ਇੱਥੋਂ।
ਅੱਖ 'ਚ ਨੱਕ ਨੂੰ ਮਾਰਿਆ,
ਅੱਜ ਅੱਜ ਪਾਪਾ ਕੀ ਹੋ ਗਿਆ,
ਨੱਕ ਨੂੰ ਮਾਰਿਆ
ਕਿੱਥੇ ਵੱਜਿਆ?
ਅੱਖ 'ਚ,
ਮਾੜੇ ਜਿਹੇ ਮੇਰੇ ਨਾਖਣ ਕੀ ਵੱਧ ਗਏ, ਇਹਨਾਂ ਨੇ ਡਰਾਮੇ ਕਰ ਰੱਖੇ ਆ ਭੈਣ ਨੇ ਭਰਾ ਨੇ।
ਸੱਚੀ ਤੇਜ਼ ਮਾਰਿਆ।
ਤੇਜ਼ ਵੱਜਿਆ। ਪੱਟੀ ਪੱਟੀ ਕਰਾਉਣ ਦੀ ਤਾਂ ਨੀ ਲੋੜ,
ਇੱਥੇ ਇੱਥੇ ਵੱਜਿਆ ਗਲਤ,
ਪੱਟੀ ਕਰਾਉਣ ਦੀ ਤਾਂ ਨੀ ਲੋੜ।
ਦੋ ਵੱਜਿਆ, ਇੱਕ ਇੱਥੇ ਇੱਕ ਇੱਥੇ
ਮੈਂ ਕਿਹਾ ਪੱਟੀ ਕਰਾਉਣ ਦੀ ਤਾਂ ਲੋੜ। ਇੰਨੇ ਕੁ ਦੇਖੋ ਮੇਰੇ ਇੰਨੇ ਕੁ ਨਾਖੂਨ ਬੜੇ ਆ, ਇਹਨਾਂ ਦੇ ਪਿੱਛੇ ਇਹ ਪੈ ਰਹੇ ਹੈਗੇ ਦੋਨੇ ਭੈਣ ਭਰਾ। ਆਏ ਹੋ ਗਿਆ ਤੁਹਾਡੇ ਨਾਖੂਨਾਂ ਨਾਲ, ਇਹ ਹੋ ਗਿਆ। ਉਹਨੂੰ ਉਹਨੂੰ ਨਵਾਉਣੀ ਆ ਉਦੋਂ ਡਰਾਮੇ ਕਰਦੀ ਆ। ਤੇ ਮੈਂ ਰਸੋਈ ਦੇ ਵਿੱਚ ਨੂੰ ਬਰਤਨ ਧੋਣੇ ਬਹੁਤ ਮੁਸ਼ਕਲ ਲੱਗਦੇ, ਸੁੱਤੀ ਉੱਠਾਂ ਤੇ ਮੈਨੂੰ ਬਰਤਨ ਦਿਖਣ। ਸੋ ਬਰਤਨ ਸਾਫ਼ ਕਰਤੇ, ਸੈਲਫ ਸਾਫ਼ ਕਰਤੇ, ਸਿਰਫ ਝਾੜੂ ਤੇ ਪੋਚਾ ਰਹਿ ਗਿਆ, ਬਾਕੀ ਬੈੱਡਸ਼ੀਟ ਵਗੈਰਾ ਵੀ ਮੈਂ ਸਹੀ ਕਰ ਲਈ। ਤੇ ਹੁਣ ਇਸ ਕਰਕੇ ਪਹਿਲਾਂ ਮੈਂ ਉਪਿੰਦਰ ਨੂੰ ਭੇਜ ਕੇ ਘੰਟਾ ਡੇਢ ਘੰਟਾ ਰੈਸਟ ਕਰਦੀ ਹਾਂ, ਫਿਰ ਦਵਾਈ ਲੈ ਕੇ ਨਾ ਚਾਹ ਚੂਹ ਪੀ ਕੇ ਫਿਰ ਥੋੜ੍ਹਾ ਜਿਹਾ ਕੰਮ ਕਰੋ। ਤੇ ਉਪਿੰਦਰ ਦਾ ਪਰਾਠਾ ਬਣਾਤਾ ਤੇ ਨਿਮਰਤ ਦਾ ਬਣਾਤਾ ਪਰਾਠਾ,
ਪਰੌਂਠੇ ਤਾਂ ਵੱਧ ਬਣਾ ਦਿਆ ਕਰੋ ਮਮਾ। ਮੈਂ ਉਹ ਤੇਲ ਵੀ ਖਾਣੇ, ਮੈਨੂੰ ਅੱਡ ਬਣਾ ਦਿਓ, ਭੁੱਖ ਲੱਗਦੀ ਆ।
ਖਾ ਲਓ ਫਿਰ।
ਤਿੰਨ ਘੰਟੇ ਦਾ ਹੁੰਦਾ ਮਾ ਪੇਪਰ, ਫਿਰ ਐ ਬੈਠੇ ਨਹੀਂ ਜਾਂਦਾ ਮੇਰੇ।
ਤੇ ਫਿਰ ਤੂੰ ਮੈਨੂੰ ਕਦੇ ਕਿਹਾਗਾ ਵੀ ਮੰਮਾ ਮੈਨੂੰ ਇੰਨਾ ਨਾਸ਼ਤਾ ਬਣਾ ਲਿਆ ਕਰ? ਮੈਂ ਕਿਹਾ ਵੀ ਆ ਜਾਨਾ ਗਾ ਉਦੋਂ ਜਦੋਂ ਦੁਪਹਿਰ ਹੁੰਦਾ ਗਾ ਤਾਂ ਕਰਕੇ।
ਨਹੀਂ ਮਮਾ, ਤਿੰਨ ਘੰਟੇ 'ਚ ਭੁੱਖ ਲੱਗ ਜਾਂਦੀ ਆ ਮੈਨੂੰ।
ਫਿਰ ਤੂੰ ਮੈਨੂੰ ਕਿਹਾ ਕਦੇ? ਫਿਰ ਕਾਹਤੋਂ ਨਹੀਂ ਕਹਿੰਦਾ?
ਅੱਜ ਮੈਂ ਖਾ ਲਾਂ।
ਖਾ ਲਓ।
ਨਿਉਣੇ ਕਰੋ।
ਹੈ।
ਨਿਉਣੇ ਕਰੋ।
ਠੀਕ ਹੈ, ਨਿਮਰਤ ਨੂੰ ਮੈਂ ਬਣਾ ਦੂੰਗੀ ਬਾਅਦ ਚ। ਖਾ ਲੈ ਪਹਿਲਾਂ।
ਬੜੇ ਸਵਾਦ ਆ।
ਬਣੇ ਸਵਾਦ ਆ, ਇਸੇ ਕਰਕੇ ਹੀ ਖਾ ਰਹੇ, ਨਹੀਂ ਤਾਂ ਇੱਕੋ ਹੀ ਮਸਾ ਖਾਣਾ। ਐਂ ਕਹੇ ਵੀ ਸਵਾਦ ਬਣਿਆ ਮਮਾ। ਐ ਆ ਵੀ ਅੱਜ ਕਾਹਦੀ ਭੁੱਖ ਲੱਗ ਗਈ ਸਵੇਰੇ?
ਨਹੀਂ, ਭੁੱਖ ਵੀ ਲੱਗ ਰਹੀ ਹੈ, ਭੁੱਖ ਵੀ ਲੱਗ ਰਹੀ ਹੈ।
ਉਪਿੰਦਰ, ਜਦ ਮੈਂ ਗੱਡ- ਅਹ ਚਲਾ ਕੇ ਲਈ ਨਾ ਸਕੂਟਰੀ ਮਾਰਕੀਟ ਦੇ ਵਿੱਚ,
ਹੂੰ ਬਟਨ ਬੰਦ ਕਰ ਦੇ ਗਾਇਸ।
ਜਿੱਥੇ ਜਿੱਥੇ ਨਾ ਮਤਲਬ ਕਿ ਉਹ ਹੁੰਦਾ ਗਾ, ਆਪਣੇ ਟਰੱਕ ਵਗੈਰਾ ਖੜੇ ਹੁੰਦੇ ਆ, ਉਹ ਮੰਡੀ ਪੈਂਦੀ ਆ, ਚਾਵਲ ਵਗੈਰਾ ਵੇਚਦੇ ਆ, ਸਾਰਾ ਕੁਛ ਆ। ਤੇ ਉੱਥੋਂ ਬਈ ਮੈਂ ਤਾਂ ਇੰਨੀ ਸਕੂਟਰੀ ਭਜਾਈ, ਮੈਨੂੰ ਤਾਂ ਡਰ ਲੱਗਿਆ ਨਾ ਵੀ ਮਤਲਬ ਟਰੱਕਾਂ ਵਾਲੇ ਸਾਰੇ ਲੋਕ, ਕੋਈ ਵੀ ਦਿਖ ਨਹੀਂ ਰਿਹਾ ਸੀ, ਸਾਰੇ ਟਰੱਕ ਹੀ ਟਰੱਕ ਸੀ ਅਜੇ ਰੋਡ ਤੇ। ਤੇ ਮੈਂ ਤਾਂ ਇੰਨੀ ਸਕੂਟਰੀ ਭਜਾਈ, ਬੜੀ ਮੁਸ਼ਕਲ ਨਾਲ ਪਹੁੰਚੀ ਘਰੇ। ਪਾਪਾ ਕਹਿੰਦੇ ਅੱਜ ਜਾਂਦੀ ਜਾਂਦੀ ਸਕੂਟਰੀ 'ਚ ਨੁਕਸਾ ਕੱਢਦੀ। ਮੈਂ ਕੱਢਤੀਆਂ, ਉਹਦੇ ਵਿੱਚ ਇੱਕ ਤਾਂ ਇੰਡੀਕੇਟਰ ਨਹੀਂ ਚੱਲ ਰਿਹਾ। ਪਾਪਾ ਕਹਿੰਦੇ ਹੁਣ ਤਾਂ ਠੀਕ ਆ ਉਹ, ਕਹਿੰਦੇ ਸਰਵਿਸ ਕਰਾਉਣ ਲਈ ਤਾਂ ਕਰਕੇ ਇੱਕ ਇੰਡੀਕੇਟਰ ਨਹੀਂ ਚੱਲ ਰਿਹਾ, ਇੱਕ ਉਹਦੇ ਨਾਲ ਬ੍ਰੇਕ ਇੱਥੋਂ ਲਾਉਣੀ ਉਹ ਪਿੰਦਰ ਉੱਥੇ ਜਾ ਕੇ ਲੱਗਦੇ ਆ, ਮਤਲਬ ਬ੍ਰੇਕ ਹੀ ਨਹੀਂ ਲੱਗਦੀ।
ਗਾਇਸ ਦੇਖੋ, ਗਾਇਸ ਦੇਖੋ, ਇੱਕ ਹੱਥ ਦੀ ਦੂਰੀ ਇੱਥੋਂ ਲਾਂਦੀ ਹੈ, ਇੱਥੋਂ ਲੱਗਦਾ ਇੱਕ ਹੱਥ ਇੰਨੀ ਕੁ ਦੂਰੀ ਤੋਂ ਕੀ ਹੋਇਆ?
ਹਾਂ, ਨਹੀਂ ਦੂਰੀ ਤੇ ਕਿਉਂ ਨਹੀਂ ਐਟ ਟਾਈਮ ਲਾਉਣੇ, ਉਹ ਲੱਗਦੀ ਨਹੀਂ ਬ੍ਰੇਕ। ਦੋਨੋਂ ਪਾਪਾ ਤਾਂ ਪਤਾ ਨਹੀਂ ਕਿਵੇਂ ਖਿੱਚੀ ਫਿਰਦੇ ਰਹਿੰਦੇ ਆ ਸਕੂਟਰੀ ਨੂੰ ਹਮੇਸ਼ਾ।
ਪਾਪਾ ਨੂੰ ਵਧੀਆ ਚਲਾਣੇ ਆਉਂਦੇ ਹੁਣ, ਆਉਂਦੀ ਨਹੀਂ।
ਇਹ ਗੱਲ ਤਾਂ ਹੋ ਸਕਦੀ ਹੈ।
ਪਾਪਾ ਨੂੰ ਪਾਪਾ ਅਚਾਨਕ ਆ ਨਾ, ਉਹ ਉਹੀ ਬ੍ਰੇਕ ਨਾਲ ਗੱਡੀ ਰੋਕ ਦੇਣਗੇ, ਉਹੀ ਬ੍ਰੇਕ ਨਾਲ ਉਹਦੀ।
ਹਾਂ, ਫਿਰ ਆਦਮੀਆਂ ਦੇ ਕੰਮ ਹੋਰ ਆ, ਪਰ ਮੈਂ ਪਰਫੈਕਸ਼ਨ ਤੋਂ ਬਿਨਾਂ ਨਹੀਂ ਮੈਂ ਚਲਾ ਸਕਦੀ। ਤੇ ਫਿਰ ਪਾਪਾ ਅੱਜ ਮੈਨੂੰ ਕਿਹਾ, ਪਾਪਾ ਨੇ ਕਾਹਤੋਂ ਕਿਹਾ? ਪਾਪਾ ਨੂੰ ਪਤਾ ਇਹ ਵੀ ਨਹੀਂ ਲੱਗਦਾ ਵੀ ਇਹ 'ਚ ਇਹ 'ਚ ਇਹਦੇ ਵਿੱਚ ਨਾ, ਪਾਪਾ ਨੂੰ ਇਹ ਵੀ ਨਹੀਂ ਪਤਾ ਲੱਗਦਾ ਹੈਗਾ ਵੀ ਇਹ 'ਚ ਹਵਾ ਘੱਟ ਆ। ਪਾਪਾ ਅੱਜ ਮੈਨੂੰ ਕਹਿੰਦੇ ਦੇਖ ਲਈ ਇਹ 'ਚ ਕੀ ਕੀ ਕਮੀਆਂ, ਉਹ ਕਮੀਆਂ ਠੀਕ ਕਰਾ ਦੂੰ। ਫਿਰ ਐਂ ਕਾਹਤੋਂ ਕਿਹਾ ਪਾਪਾ ਨੇ? ਕਿਉਂਕਿ ਉਹਨਾਂ ਖੁਦ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਗਾ ਵੀ ਇਹਦੇ ਵਿੱਚ ਕੀ ਕੀ ਕਮੀਆਂ ਨੇ।
ਉਹੀ ਤਾਂ ਗੱਲ ਆ, ਪਾਪਾ ਪਾਪਾ ਮੁੰਡੇ ਆ, ਪਾਪਾ ਇਹ ਭਜਾਈ ਫਿਰਦੇ ਆ,
ਹੂੰ ਪਰ ਗਲਤ ਗੱਲ ਆ ਸਾਰੀਆਂ ਚੀਜ਼ਾਂ।
ਪੈਸੇ ਬਚਾਉਂਦੇ ਆ।
ਇੰਡੀਕੇਟਰ ਮੈਂ ਇੰਨੀ ਥਾਵਾਂ ਤੇ ਕਿੰਨੇ ਮੋੜ ਆਏ ਦੇਖ ਲਾ, ਇੱਥੋਂ ਲੈ ਕੇ ਨਾ ਪਿੰਦਰ ਉੱਥੇ ਜਾਂਦੇ ਆਪਾਂ ਮਾਰਕੀਟ, ਇੱਕ ਜਗ੍ਹਾ ਵੀ ਇੰਡੀਕੇਟਰ ਚੱਲੇ ਹੀ ਨਹੀਂ, ਦੇਖ ਲਾ। ਪਰ ਸਵੇਰੇ ਸਵੇਰੇ ਠੰਡੀ ਹਵਾ ਬਹੁਤ ਸੀ ਅੱਜ। ਹੁਣ ਵੀ ਬਾਰਿਸ਼ ਵਾਲਾ ਮੌਸਮ ਹੋ ਰਿਹਾ, ਜਲਦੀ ਸਕੂਲ ਚੱਲ ਜਾ, ਕਿਤੇ ਬਾਰਿਸ਼ ਆ ਜਾਏ ਤੇ ਜੁੱਤੇ ਪਹਿਨ ਲਾ।
ਬਹੁਤ। ਹੁਣ ਤਾਂ ਜਮਾ ਲੇਟ ਜਾਊਂਗਾ।
ਲੇਟ ਜਾਏਗਾ, ਪੇਪਰ ਤੇਰਾ। ਹਿੰਦੀ 'ਚ ਜੇ ਗਲਤੀਆਂ ਕਰਕੇ ਆਇਆ ਅੱਜ ਭੰਨੂ ਤੈਨੂੰ ਫੜ ਕੇ। ਚੱਜ ਨਾਲ ਕਰ ਲਈ ਪੇਪਰ। ਕਿਉਂ ਕੀ ਨਹੀਂ ਹੁੰਦਾ, ਕਿਉਂ ਕਿ हे नहीं होता, हे नहीं होता ही पीछे से ਬੇਇੱਜ਼ਤੀ ਹੋ ਰਹੀ ਹੈ। ਮਾਤਰਾਵਾਂ ਦਾ ਇਹਨੂੰ ਜਮੀ ਨਹੀਂ ਗਿਆਨ, ਮੁੰਡੇ ਨੂੰ ਜਮੀ ਗਿਆਨ ਨਹੀਂ ਮਾਤਰਾਵਾਂ ਦਾ।
ਬੰਦ ਕਰੋ, ਬੰਦ ਕਰੋ, ਬੰਦ ਬੰਦ।
ਪਤਾ ਨਹੀਂ ਕੀ ਪੜਦਾ ਹੈ ਸਕੂਲ 'ਚ। ਹੁਣ ਹੁਣ ਕੀ ਪੜਦਾ
ਮੈਂ ਅੰਗਰੇਜ਼ੀ, ਮੈਂ ਸੋਚਦਾ ਹਿੰਦੀ, ਸੰਸਕ੍ਰਿਤ, ਮੈਥ।
ਇਹ ਸਿੱਖਦਾ ਆ? ਸੰਸਕ੍ਰਿਤ ਦੇਖ ਲਓ, ਸੰਸਕ੍ਰਿਤ ਜਿਹੜਾ ਹੁਣ ਲੱਗਿਆ ਹਜੇ ਪੰਜਵੀਂ ਚ ਆ ਕੇ, ਉਹ ਸਾਰਾ ਆਉਂਦਾ ਇਹਨੂੰ। ਹਿੰਦੀ ਜਿਹੜੀ ਐਲ ਕੇ ਜੀ ਤੋਂ ਲੱਗੀ ਆ, ਉਹ ਆਉਂਦੀ ਨਹੀਂ ਇਹਨੂੰ ਤਰ੍ਹਾਂ ਉਹਦੀਆਂ ਧਿਆਨ ਨਾਲ ਕਰਕੇ ਆਈ ਵਿਗਿਆਪਨ ਵੀ।
ਮੇਰੀ ਅੱਖ 'ਚ ਜ਼ਖਮ ਹੋ ਗਿਆ।
ਕੀ ਹੋ ਗਿਆ?
ਨੱਕ ਨੂੰ ਮਾਰਦਾ।
ਕਿਹਨੇ ਮਾਰਿਆ?
ਮੇਰੀ ਅੱਖ 'ਚ ਨਹੀਂ ਆਇਆ। ਮੈਂ ਗਾਂਗੂ।
ਸਕੂਲ ਨਹੀਂ ਜਾਂਦਾ? ਲੈ ਮਾੜਾ ਜਿਹਾ ਨੱਕ ਦਾ ਲੱਗਿਆ, ਕੀ ਹੋਏ ਗੱਲ। ਇਹ ਮੇਰੀਆਂ ਗਲਤੀਆਂ ਕੱਢਣ 'ਚ ਹੀ ਰਹਿੰਦਾ। ਤੇ UPINDER ਨਾ ਪਤਾ ਪੇਪਰਾਂ ਦੇ ਵਿੱਚ ਕੀ ਕਰਦਾ ਨੇ, ਨਾਲ ਇਹਨਾਂ ਨਾਲ ਬੱਚੇ ਮਤਲਬ ਕਿ ਇਸ ਤਰ੍ਹਾਂ ਨਹੀਂ ਬਿਠਾਉਂਦੇ ਹੈਗੇ ਗੇ ਕਿ ਸਾਰੇ ਪੰਜਵੀਂ ਕਲਾਸ ਤੇ।
ਗਾਇਸ ਗਾਇਸ, ਮੈਂ ਗੱਲ ਮੈਂ ਦੱਸਦਾ ਆ। ਗਾਇਸ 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 ਗਾਇਸ, ਮੈਂ ਦੱਸਦਾ।
ਹੂੰ ਹਾਂ।
ਸਾਡੀ ਕਲਾਸ 'ਚ ਨਾ ਆਏ ਆ, ਮਤਲਬ ਤਿੰਨ ਤਿੰਨ ਗਰੁੱਪ ਬਣਾਏ ਹੁੰਦੇ ਆ। ਜਿਵੇਂ ਕਿ ਸਾਡਾ ਗਰੁੱਪ ਹੈਗਾ ਵਾ, ਕੋਈ ਰੋਲ ਨੰਬਰ ਤੇ ਆਏ ਗਰੁੱਪ।
ਰੋ ਰੋ ਤਿੰਨ ਰੋ।
ਤਿੰਨ, ਹਾਂ, ਤਿੰਨ ਗਰੁੱਪ ਅੱਡ ਅੱਡ ਬਣਾਉਂਦਾ।
ਹਾਂ।
ਉਹ ਨਾ ਅੱਡ ਅੱਡ ਕਲਾਸਿਸ ਭੇਜਦੇ। ਅਸੀਂ ਰਹਿੰਦੇ ਆ, ਸਾਡੇ ਪੰਜ ਬੱਚੇ ਆ ਅਸੀਂ। ਹਾਂ ਮੈਂ ਥਰਟੀ ਸੈਵਨ ਥਰਟੀ ਨਾਈਨ ਫੋਰਟੀ ਹਾਂ ਮੈਂ ਅਸੀਂ ਤੇ ਪੰਜ ਬੱਚੇ ਆ।
ਹਾਂ। ਹਾਂ।
ਅਸੀਂ ਇੱਕ ਕਲਾਸ 'ਚ ਆ, ਹਨਾ?
ਹਾਂ।
ਕੀ ਕਹਿੰਦੇ, ਸਾਡੇ ਸਾਈਡ 'ਚ ਬੈਠ ਬਹਿੰਦੇ ਹੁੰਦੇ ਸੱਤਵੀਂ ਦੇ ਬੱਚੇ, ਤਾਂ ਕਿ ਚੀਟਿੰਗ ਨਾ ਕਰ ਸਕੇ।
ਅੱਛਾ, ਬੈਂਚ ਤੇ ਦੋ ਬੱਚੇ ਬਿਠਾਉਂਦੇ, ਇੱਕ ਸਾਈਡ ਤੇ ਸੈਵਨਥ ਦਾ, ਇੱਕ ਤੇ ਅੱਛਾ ਫਿਫਥ ਦਾ।
ਹਾਂ, ਲੈਫਟ ਵਾਲੀ ਸਾਈਡ ਨਹੀਂ, ਹਾਂ, ਲੈਫਟ ਵਾਲੀ ਸਾਈਡ ਸੈਵਨ ਦਾ ਬਹਿੰਦਾ, ਰਾਈਟ ਵਾਲੀ ਸਾਈਡ ਉਹਦਾ ਫਿਫਥ ਦਾ।
ਫਿਫਥ ਦਾ, ਹਾਂ।
ਹਾਂ, ਮੇਰੇ ਨਾਲ ਜਿਹੜਾ ਬੱਚਾ ਬੈਠਾ ਹੋਏ ਹੋਏ ਹੋਏ, ਜਮਾ ਨਲਾਇਕ, ਜਮਾ ਨਲਾਇਕ।
ਕਿਉਂ? ਹਾਂ।
ਗਾਇਜ਼, ਹੁਣ ਉਹਦਾ ਪੇਪਰ ਸੀਗਾ ਮੇਰੇ ਖਿਆਲ ਤੋਂ ਇੰਗਲਿਸ਼ ਦਾ ਨਾ, ਪਤਾ ਨਹੀਂ, ਹਾਂ ਇੰਗਲਿਸ਼ ਦਾ।
ਹਾਂ।
ਇੰਗਲਿਸ਼ 'ਚ ਮੈਂ ਉਹਦਾ ਪੰਦਰਾਂ ਮਾਰਕਸ ਮੈਂ ਲਿਖਵਾਇਆ।
ਕੀ ਕੁਛ ਲਿਖਵਾਇਆ?
ਪੰਜ ਮਾਰਕਸ ਦਾ ਮੈਂ ਲੈਟਰ ਲਿਖਵਾਇਆ, ਪੰਜ ਮਾਰਕਸ ਦੀ ਐਪਲੀਕੇਸ਼ਨ ਲਿਖਵਾਈ, ਪੰਜ ਮਾਰਕਸ ਦੇ ਜੰਬਲ ਸੈਂਟੈਂਸ, ਦੋ ਮਾਰਕਸ ਤੇ ਇੱਕ ਐਕਸਟਰਾ ਕੁਐਸਚਨ ਸੀਗਾ ਉਹ।
ਅੱਛਾ, ਤੇ ਉਹਦੇ 'ਚ ਵੀ ਕਰਵਾਇਆ ਸੀ ਤਾਂ ਹਿੰਦੀ 'ਚ ਕੀ ਕਰਾਇਆ ਸੀ?
ਹਾਂ, ਹਿੰਦੀ 'ਚ ਚੰਦਰ ਬਿੰਦੂ, ਨੁਕਤਾ, ਬਿੰਦੂ ਕੋ ਆ ਪ੍ਰਵਾਸ ਨਹੀਂ, ਉਹ ਕੀ ਕਹਿੰਦੇ ਉਹਨੂੰ, ਕੁਐਸਚਨ ਮਾਰਕ ਨੂੰ।
ਹਾਂ। ਸੰਗਿਆ ਪਤਾ ਸਰਬਨਾ।
ਹਾਂ, ਸੰਗਿਆ, ਸਰਵਨਾਮ।
ਹਾਂ।
ਉਹ ਪ- ਹਿੰਦੀ 'ਚ ਨਾ ਵੀਹ ਮਾਰਕਸ ਮੈਂ ਬਚਾ ਲਏ। ਉਹਦੇ ਮੈਥ 'ਚ ਵੀ, ਮੈਥ 'ਚ ਵੀ ਮੈਂ ਤੋਂ ਮੈਥ 'ਚ ਮਮਾ, ਮੈਥ ਐਕਸ ਐਕਸ ਦੀ ਵੈਲਿਊ ਤੇ ਪੁੱਛਿਆ, ਮੈਨੂੰ ਸਮਝ ਆਇਆ।
ਦੇਖ ਲੈ, ਪੰਜਵੀਂ ਜਮਾਤ ਦਾ ਬੱਚਾ ਸੱਤਵੀਂ ਵਾਲੇ ਨੂੰ ਮੈਥ 'ਚ ਕੀ ਪੁੱਛਿਆ ਉਹਨੇ? ਉਹ ਤਾਂ ਤੈਨੂੰ ਆਉਂਦੇ ਨਹੀਂ ਸੀ।
ਹਾਂ, ਉਹਦੇ ਬਾਅਦ ਜਿਹੜਾ ਵਾਲਾ ਬੱਚਾ, ਉਹਨੂੰ ਮਲਟੀਪਲਾਈ ਨਹੀਂ ਆ ਰਿਹਾ, ਡਿਵਾਈਡ ਨਹੀਂ ਆ ਰਿਹਾ।
ਹਾਂ, ਜੇ ਕਰਾਏ ਨਹੀਂ। ਉਹ ਵੀ ਤੂੰ ਕਰਕੇ ਦੱਸਿਆ?
ਉਹ ਮੈਂ ਦੱਸਦਾ।
ਕਿੱਥੇ ਕਰਕੇ ਦੱਸਿਆ?
ਨਹੀਂ, ਉਹਨੇ ਮੈਂ ਲਿਖਿਆ ਆ ਟੇਬਲ ਬਣਾ, ਉਹਦੇ ਉੱਤੇ ਆ ਲਿਖ, ਇੰਨੇ ਟੇਬਲ ਤੇ ਜਾਊਗਾ, ਇਹ ਹੋਊਗਾ, ਬੋਲਤਾ।
ਤੇ ਮੈਡਮ ਨਹੀਂ ਕੁਛ ਕਹਿੰਦੀ?
ਆ ਕਿ ਮੈਮ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ।
ਚੰਗਾ, ਤੂੰ ਨਾ ਫਾਜੀ ਕਿਤੇ ਵੀ ਤੂੰ ਪੁੱਛ ਰਿਹਾ ਉਹ ਤੋਂ।
ਆ ਬੇਚਾਰਾ ਪਾਸ ਹੋ ਗਿਆ ਮਾਂ।
ਪਾਸ ਤਾਂ ਹੋ ਗਏ, ਕਿਤੇ ਐ ਨਾ ਕਰੇ ਮੈਡਮ ਵੀ ਤੂੰ ਪੁੱਛੀ ਨਾ ਸੱਤਵੀਂ ਵਾਲੇ ਤੋਂ।
ਨਹੀਂ, ਮੈਂ ਆ ਕਦੇ ਹੋਇਆ ਨਹੀਂ।
ਫਸ ਸਕਦਾ।
ਪੰਜ ਪੇਪਰ ਹੋ ਗਏ ਸਾਢੇ ਚਾਰ।
ਨਹੀਂ ਮੈਂ ਮਰ ਜਾ, ਕੀ ਟਾਈਮ ਆ ਗਿਆ ਦੱਸ। ਸੱਤਵੀਂ ਦਾ ਸੱਤਵੀਂ ਚ ਕਿਵੇਂ ਹੋ ਗਿਆ? ਉਹਨੂੰ ਪੁੱਛੀ ਸਹੀ ਕਿ भैया तू सत्तवीं क्लास में कैसे हो गया? ठीक है, बोलो आपको आता तो कुछ भी नहीं है।
ਉਹ ਤਾਂ ਮੈਂ
बोलो तेरा नाम भी मैं ही लिख दिया करूंगा, तू ऐसे किया कर, मेरा पेपर पकड़ के बैठ जाया कर, जब मेरा पेपर हो जाएगा तेरा कर दिया करूँ। ऐसे नहीं, पर मैडम को पता चल गया ना, ਚੰਗੇ ਬੋਦੀਆਂ ਪੱਟ ਕੇ ਸਕੂਲ ਚੋਂ ਬਾਹਰ ਕੱਢੂ ਤੈਨੂੰ।
ਕੁਛ ਨਹੀਂ ਹੁੰਦਾ ਮਾਂ।
बेइज्जती नहीं पुत्त, इस तरह थोड़ा बहुत बताना ठीक बात है, लेकिन इस तरह नहीं।
ਵੀਹ ਵੀਹ ਮਾਰਕਸ ਦਾ ਪਤਾ
ਹਾਂ, ਦੱਸ ਦੇ ਨਾ, ਠੀਕ ਹੈ। ਐ ਪੇਪਰ ਪੂਪਰ ਨਹੀਂ ਕਿਸੇ ਦਾ ਫੜ ਕੇ ਕਰਦੇ ਹੁੰਦੇ, ਠੀਕ ਹੈ? ਫਸ ਜਾਂਦਾ ਬੱਚਾ।
ਫੜ ਕੇ ਨਹੀਂ ਕੀਤਾ, ਦੱਸਿਆ।
ਹਾਂ, ਮਾੜਾ ਮੋਟਾ ਠੀਕ ਹੈ। ਚੱਲ ਪਾਸ ਹੋ ਕੇ ਉਪਿੰਦਰ ਉਹ ਕੀ ਕਰ ਲੂ, ਉਹ ਚ ਇਹਦਾ ਵੀ ਨੁਕਸਾਨ ਹੋ ਰਿਹਾ ਆਪਣਾ ਦੱਸਣ ਦਾ ਵੀ, ਫਿਰ ਇੰਨੇ ਨਾਲ ਵਿਚਾਰਾ ਹੈ।
ਗੱਲ ਨਹੀਂ, ਮੇਰੀ ਤਾਂ ਪ੍ਰੈਕਟਿਸ ਹੋ ਰਹੀ ਆ, ਮੇਰੀ ਪ੍ਰੈਕਟਿਸ ਹੋ ਰਹੀ ਆ।
ਤੇਰੀ ਪ੍ਰੈਕਟਿਸ
ਉਹ ਤੋਂ ਕੀ ਮਤਲਬ, ਮੈਂ ਕੀ ਲੈਣ ਦੇਣਾ, ਮੈਂ ਮੈਂ ਜਾਣਦਾ ਨਾ ਕੁਝ
ਨਹੀਂ ਆਏ ਨਹੀਂ, ਫਿਰ ਵੀ ਵਿਚਾਰੇ ਉਹਨੂੰ ਐਂ ਕਹੇ ਵੀ ਦੋ ਵੀ ਦੇਖ ਲੈ ਭਈਆ, ਇਸ ਵਾਰ ਤਾਂ ਮੈਂ ਦੱਸਤਾ, ਫਾਈਨਲ 'ਚ ਵੀ ਤੂੰ ਮੇਰੇ ਨਾਲ ਬੈਠੇਂਗਾ ਅਗਲੀ ਵਾਰ।
ਉਹਦੇ ਵਿੱਚ ਮਾੜਾ ਮੋਟਾ।
ਵੀ ਮੈਂ ਤੈਨੂੰ ਨਹੀਂ ਦੱਸੂੰਗਾ, ਮਾੜੀ ਮੋਟੀ ਚੀਜ਼ ਦੱਸੂੰਗਾ, ਆਪਦੀ ਤਿਆਰੀ ਕਰਕੇ ਆਉਣਾ, ਉਹਨੂੰ ਕਹਿ ਦੀ।
ਹੁਣ ਇਸ ਪੇਪਰ 'ਚ ਮੈਂ ਨਹੀਂ ਦੱਸਣਾ।
ਹਾਂ, ਕਿ ਤਿਆਰੀ ਕਰਕੇ ਆਉਣਾ। ਦੇਖ ਲੈ, ਪੰਜਵੀਂ ਦਾ ਬੱਚਾ ਸੱਤਵੀਂ ਦੇ ਬੱਚੇ ਨੂੰ ਪੇਪਰ ਕਰਾ ਰਿਹਾ, ਫਿਰ ਤੇਰਾ ਜੰਪ ਕਰਾ ਦਿੰਦੇ ਆ।
ਮੰਮਾ ਨੇ ਮੈਨੂੰ ਜ਼ੂ ਜਾਣਾ ਆਪਦੇ ਭਾਈ ਭੈਣ ਕੋਲੇ।
ਅੱਛਾ,
ਇਹਦਾ ਮਨ ਕਰ ਰਿਹਾ ਮੈਂ ਯਾਰ, ਇਹ ਟ੍ਰਿਪ ਇਹ ਸਕੂਲ ਲੈ ਕੇ ਜਾ ਰਿਹਾ ਸਪੈਸ਼ਲ ਇਹਨੂੰ।
ਹੈ ਨੀ ਵਰਤ।
ਹਾਂ, ਇਹਦਾ ਭਾਈ ਭੈਣ ਇਕੱਲੇ ਬੈਠਾ,
ਨਹੀਂ, ਅਠਾਈ ਨੂੰ ਜਾਣਾ,
ਹੈ।
ਇਕੱਲੇ ਬੈਠਾ ਉੱਥੇ ਇਹਨਾਂ ਦੇ ਭਾਈ ਭੈਣ।
ਅਠਾਈ। ਇਹ ਸੀਗਾ ਲਾਸਟ ਡੇ।
ਕੱਲ ਵੀ ਜਾਣਾ ਇਹਨੇ।
ਤਾਂ ਭਾਈ ਸੂਰੇ ਤਾਂ ਹੀ ਬੈਠਣਾ।
ਕੱਲ ਨੂੰ ਕਾਹਤੋਂ ਜਾਣਾ ਸੈਚਰਡੇ ਨੂੰ?
ਮੈਮ ਨੇ ਕਿਹਾ।
ਡਰਾਮਾ ਬਣਾਤਾ ਇਹਨਾਂ ਨੇ। ਪੈਸਿਆਂ ਦੇ ਮਾਰੇ ਕਿਹਾ ਹੋਊਗਾ ਵੀ ਪੈਸੇ ਲੈ ਕੇ।
ਨਹੀਂ, ਮੰਡੇ ਨੂੰ, ਮੰਡੇ ਨੂੰ ਆ।
ਛੁੱਟੀ ਆ।
ਮੰਡੇ ਨੂੰ ਪਿਕਨਿਕ ਆ, ਅਠਾਈ ਨੂੰ, ਅਠਾਈ ਨੂੰ ਜਾਣਾ।
ਅੱਛਾ, ਪਿਕਨਿਕਾਂ ਦੇ ਨਵੇਂ ਕੰਮ ਆ। ਤੇ ਬਈ ਉਪਿੰਦਰ ਲੈ ਕੇ ਅੱਜ ਨਿਮਰਤ ਨੂੰ
ਪਿਕਨਿਕ ਆ ਨਹੀਂ।
ਮੈਂ ਰੋਜ਼ ਲੈ ਕੇ ਆਨਾ
ਕੀ ਕਰਾਂ, ਇਹਨੂੰ ਲੈ ਕੇ ਭੇਜਿਆ ਕਿ ਨਾ? ਕਾਹਤੋਂ ਐ ਕਹਿਣਾ ਤੂੰ ਹੈ?
ਮੈਂ ਤੇ ਮੰਮਾ, ਸੁਣੋ
ਆਪਦੇ ਭਾਈ ਭੈਣ ਮਿਲੇ ਮਮਾ, ਉੱਥੇ ਰੋ ਰਹੇ ਹੋਣਗੇ ਜੇ ਘਰ ਨੂੰ ਮੇਰੀ ਭੈਣ ਮਿਲਣੀ ਹੈ ਮੈਨੂੰ।
ਹਾਂ ਹਾਂ,
ਸੁਣੋ, ਤੇ ਮੈਨੂੰ ਦੋ ਬੋਟਲ ਲੈ ਕੇ ਜਾਣੀਆਂ ਪਿਕਨਿਕ ਆ।
ਕਾਹਦੇ ਵਾਸਤੇ?
ਪਿਕਨਿਕ।
ਤੇ ਨਿਮਰਤ ਉੱਥੇ ਜਾਣਾ ਜ਼ਰੂਰੀ ਥੋੜੀ ਨਾ ਪੁੱਤ, ਮੈਂ ਤਾਂ ਕਦੇ ਵੀਰੇ ਨੂੰ ਵੀ ਨਹੀਂ ਭੇਜਿਆ।
ਮੰਮਾ ਭੇਜ ਦਿਓ, ਭੇਜ ਦਿਓ।
ਕਿੱਥੇ ਲੈ ਕੇ ਜਾਣਗੇ?
ਜ਼ੂ
ਜੂ ਕਿੱਥੇ ਆ?
ਜੂ ਪਤਾ ਨਹੀਂ, ਜੂ ਨਰੇਲਾ।
ਮੇਰੇ ਨਾਲ ਤੇ ਦੂਰ ਆ ਥੋੜਾ ਜਿਹਾ।
ਉੱਥੇ ਕੁਛ ਆਇਆ ਤਾਂ ਹੈ ਨਹੀਂ, ਜਾਨਵਰ ਐਨੀਮਲ ਤਾਂ ਹੈ ਨਹੀਂ।
ਲੈ ਕੇ ਜਾ, ਵਧੀਆ ਲੈ ਮਮਾ, ਇਸ ਵਾਰ ਭੇਜ ਦਿਓ, ਅਗਲੀ ਵਾਰ ਮੈਨੂੰ ਭੇਜ ਦਿਓ, ਫਿਰ ਫਿਰ ਨਾ ਭੇਜੋ ਕਦੇ।
ਹਾਂ, ਪੱਕਾ ਮੈਂ ਤੁਹਾਡੇ ਪੈਰ ਭਰਦਾ।
ਐ ਐ ਨਾ ਕਰ, ਪਾਪਾ ਨੂੰ ਆਉਣ ਤਾਂ ਫੇਰ ਹੀ ਗੱਲ ਹੋਊਗੀ।
ਵੀ। ਹਾਂ।